ਮਾਧੋਪੁਰ ਡੈਮ ਦੇ ਚਾਰ ਫਲੱਡ ਗੇਟ ਟੁੱਟ ਚੁੱਕੇ ਨੇ। ਹੁਣ ਪਾਣੀ ਧੜਾ ਧੜ ਬਿਨਾਂ ਕਿਸੇ ਕਿਊਸਿਕ ਜਾਂ ਫਿਰ ਮਾਤਰਾ ਤੋਂ ਪਿੰਡਾਂ ਦੇ ਵਿੱਚ ਵੜਨਾ ਸ਼ੁਰੂ ਹੋ ਜਾਵੇਗਾ। ਇਹ ਪਾਣੀ ਰਾਵੀ ਦਰਿਆ ਦੇ ਵਿੱਚ ਜਾਂਦਾ ਹੈ ਤੇ ਗੁਰਦਾਸਪੁਰ, ਡੇਰਾ ਬਾਬਾ ਨਾਨਕ, ਮਕੌੜਾ ਪੱਤਨ ਦੇ ਏਰੀਏ ਨੂੰ ਪ੍ਰਭਾਵਿਤ ਕਰਦਾ ਹੈ, ਜਿੱਥੇ ਕੱਲ ਪਾਣੀ ਬਹੁਤ ਜ਼ਿਆਦਾ ਪਿੰਡਾਂ ਦੇ ਵਿੱਚ ਵੜ ਗਿਆ ਸੀ ਤੇ ਅੱਜ ਸਵੇਰੇ ਥੋੜੀ ਜਿਹੀ ਰਾਹਤ ਮਿਲੀ ਸੀ, ਪਰ ਅੱਧਾ ਘੰਟਾ ਪਹਿਲਾਂ ਇਹ ਚਾਰ ਫਲੱਡ ਗੇਟ ਟੁੱਟ ਚੁੱਕੇ ਨੇ, ਜਿਸ ਤੋਂ ਬਾਅਦ ਹੁਣ ਹੋਰ ਜ਼ਿਆਦਾ ਤਬਾਹੀ ਦਾ ਮੰਜ਼ਰ ਤੁਹਾਨੂੰ ਦੇਖਣ ਨੂੰ ਮਿਲੇਗਾ। ਇਹ ਮਾਧੋਪੁਰ ਡੈਮ ਆ, ਜਿੱਥੇ ਪਹਿਲਾਂ ਗੇਟ ਖੋਲੇ ਗਏ ਸੀ, ਉਸ ਦੇ ਨਾਲ ਨਾਲ ਹੀ ਜਦੋਂ ਪਾਣੀ ਦਾ ਪ੍ਰੈਸ਼ਰ ਵੱਧ ਪਿਆ ਤੇ ਚਾਰ ਫਲੱਡ ਗੇਟ ਇਸ ਦੇ ਆਪਣੇ ਆਪ ਟੁੱਟ ਗਏ। ਲੋਕਾਂ ਨੂੰ ਰੈਸਕਿਊ ਕਰਨ ਦੇ ਲਈ ਹੈਲੀਕਾਪਟਰ ਵੀ ਵਰਤੇ ਗਏ। ਬਹੁਤ ਸਾਰੇ ਲੋਕ ਫਸ ਗਏ ਸੀ। ਇੱਕ ਬੰਦੇ ਨੂੰ ਕਿਹਾ ਜਾ ਰਿਹਾ ਹੈ ਕਿ ਬੰਦਾ ਪਾਣੀ ਦੇ ਵਿੱਚ ਰੁੜ ਗਿਆ, ਹਾਲਾਂਕਿ ਉਸ ਦੀ ਕੋਈ ਪੁਸ਼ਟੀ ਨਹੀਂ ਹੈ, ਪਰ ਦੇਖੋ ਵੀ ਪਾਣੀ ਦੀ ਰਫ਼ਤਾਰ ਕਿੰਨੀ ਤੇਜ਼ ਹੈ। ਇਹ ਪਾਣੀ ਸਾਰਾ ਹੁਣ ਰਾਵੀ ਦਰਿਆ ਦੇ ਥਾਣੀ ਲੋਕਾਂ ਦੇ ਘਰਾਂ 'ਚ, ਪਿੰਡਾਂ ਦੇ ਵਿੱਚ ਤੇ ਜ਼ਮੀਨਾਂ ਦੇ ਵਿੱਚ ਵੜ ਸਕਦਾ ਹੈ।